ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵੀਰੇ, ਆਪਾਂ ਹੁਣ ਹੈਗੇ ਆਪਣੀ ਜੋ ਮੱਕੀ ਦੀ ਆਪਾਂ ਕਟਾਈ ਕਰੀ ਸੀਗੀ ਟਾਲ ਦੇ ਖਾਤਰ, ਉਹਤੋਂ ਬਾਅਦ ਦੁਬਾਰੇ ਮੱਕੀ ਲਾਈ ਸੀਗੀ। ਚੌਦਾਂ ਅਪ੍ਰੈਲ ਦੀ ਆਪਣੀ ਮੱਕੀ ਦੀ ਬਿਜਾਈ ਹੈ ਇਹ। ਦੇਖੋ, ਸ਼ਹਿਰ ਵਾਲੇ ਖੇਤ ਆਪਾਂ, ਰੇਲਵੇ ਲਾਈਨ ਤੇ ਚੌਦਾਂ ਤਰੀਕ ਦੀ ਬਿਜਾਈ ਆ। ਇਹ ਤਕਰੀਬਨ ਪੰਜ ਫੁੱਟ ਤੋਂ ਪਲੱਸ ਹਾਈਟ ਕਰ ਚੁੱਕੀ ਹੈਗੀ। ਸਤੱਤਰ ਪੰਜਾਹ ਵੈਰਾਈਟੀ ਸੀਗੀ ਤੇ ਪੰਜ ਫੁੱਟ ਤੋਂ ਪਲੱਸ ਇਹਦੀ ਹਾਈਟ ਹੋ ਚੁੱਕੀ। ਤੁਹਾਨੂੰ ਵਿਖਾ ਵੀ ਦਿੰਨੇ ਆ। ਦੇਖੋ, ਲਗਭਗ ਪੰਜ ਗਿਆਰਾਂ ਆਪਣੀ ਹਾਈਟ ਆ ਤੇ ਹਿਸਾਬ ਨਾਲ ਪੰਜ ਫੁੱਟ ਹਾਈਟ ਹੋ ਚੁੱਕੀ ਹੈਗੀ। ਤੇ ਆਪਣੀ ਇੱਕ ਸਪਰੇਅ ਆਪਾਂ ਕਰੀ ਸੀ ਇਹਦੇ ਉੱਪਰ, ਉਹਦੀ ਦੋ ਸਪਰੇਹਾਂ ਇਹ ਤੇ ਆਪਾਂ ਨਦੀਨ ਵਾਲੀਆਂ ਕਰ ਚੁੱਕੇ ਸੀ, ਕਿਉਂਕਿ ਪਹਿਲਾਂ ਆਪਾਂ ਕਰੀ ਸੀਗੀ ਇਕੱਲੀ ਐਂਟਰਾਜਨ, ਉਸ ਤੋਂ ਬਾਅਦ ਮੋਥਰਾ ਸੀ ਇਹਦੇ ਵਿੱਚ, ਤੇ ਮੋਥਰਾ ਹੋਣ ਦੇ ਕਰਕੇ ਆਪਾਂ ਨੂੰ ਦੁਬਾਰੇ ਸ਼ੈਪਰਾ ਇਹਦੇ ਵਿੱਚ ਕਰਨੀ ਪਈ, ਕਿਉਂਕਿ ਪਹਿਲਾਂ ਨਹੀਂ ਕਰੀ ਸੀ ਉਦੋਂ ਮੋਥਰਾ ਹਜੇ ਮੱਕੀ ਛੋਟੀ ਸੀ, ਮੋਥਰਾ ਬਾਹਰ ਨਹੀਂ ਸੀ ਆਇਆ ਪੂਰਾ। ਉਦੋਂ ਬਾਅਦ ਆਪਾਂ ਦਸ ਦਿਨ ਅੜਕ ਕੇ ਸਾਰਾ ਮੋਥਰਾ ਬਾਹਰ ਆ ਚੁੱਕਿਆ ਸੀ ਤੇ ਵਿੱਚੋਂ ਬਿਲਕੁਲ ਸਾਫ਼ ਪਿਆ ਹੈਗਾ, ਪੇੜ ਬਣਿਆ ਪਿਆ ਹੈਗਾ, ਕਿਉਂਕਿ ਮੱਕੀ ਦੀ ਗਰੋਥ ਨੂੰ ਨਦੀਨ ਬਹੁਤ ਜ਼ਿਆਦਾ ਰੋਕਦਾ, ਬਹੁਤ ਹੀ ਜ਼ਿਆਦਾ ਰੋਕਦਾ ਹੈਗਾ। ਅੱਜ ਇਹ ਮੱਕੀ ਆਪਣੀ ਲਗਭਗ ਪੰਤਾਲੀ ਦਿਨਾਂ ਦੀ ਹੋ ਚੁੱਕੀ ਆ। ਅੱਜ ਇਕੱਤੀ ਪੰਜ ਹੈਗੀ ਤੇ ਲਾਸਟ ਆ ਮਹੀਨੇ ਦਾ ਦਿਨ, ਤੇ ਪੰਤਾਲੀ ਛਿਆਲੀ ਦਿਨਾਂ ਦੀ ਮੱਕੀ ਹੋ ਚੁੱਕੀ। ਹਾਈਟ ਆਪਣੀ ਇਹ ਕਰ ਚੁੱਕੀ ਆ ਪੰਜ ਫੁੱਟ ਤੋਂ ਪਲੱਸ। ਤੇ ਕੋਈ ਆਪਾਂ ਇਹਦੇ ਉੱਤੇ ਜੋ ਵੀ ਆ ਗਰੋਥ ਵਾਸਤੇ ਜਾਂ ਯੂਰੀਏ ਦੀ ਸਪਰੇਹਾਂ ਜਾਂ ਹੋਰ, ਉਹ ਬਿਲਕੁਲ ਨਹੀਂ ਕਰਿਆ। ਆਪਾਂ ਸਿਰਫ ਤੇ ਸਿਰਫ ਆਪਾਂ ਮੰਨ ਲਓ ਵੀ ਇੱਕ ਸੁੰਡੀ ਵਾਲੀ ਸਪਰੇਅ ਤੇ ਤਿੰਨ ਬੈਗ ਯੂਰੀਏ ਦੇ, ਇੱਕ ਬੈਗ ਆਪਾਂ ਨੂੰ ਸਿੱਟਾ ਦੇਣਾ ਪੈ ਗਿਆ ਸੀ ਮਜਬੂਰੀ, ਤੇ ਬਾਕੀ ਤਾਂ ਆਪਾਂ ਮੰਨ ਲਓ ਵੀ ਪਾਣੀ ਦੇ ਵਿੱਚ ਲਾਇਆ। ਦੋਵੇਂ ਰੰਗ ਵੰਨ ਤੁਹਾਨੂੰ ਮੱਕੀ ਦਾ ਦਿਸ ਰਿਹਾ। ਇਹ ਆਪਣੀ ਸਾਲ ਦੀ ਆਹ ਖੇਤ ਵੀ ਚੌਥੀ ਫਸਲ ਆ, ਤੇ ਇਧਰਲੇ ਪਾਸੇ ਇਹਦੇ ਆਲੂ ਆ, ਦੁਬਾਰੇ ਆਲੂ ਸੀਗਾ, ਫੇਰ ਮੱਕੀ ਆਈ ਆ। ਇਧਰ ਦੋ ਗੇਰੀ ਮੱਕੀ ਤੇ ਇੱਕ ਗੇਰੀ ਆਲੂ ਤੇ ਇੱਕ ਗੇਰੀ ਬਾਸਮਤੀ ਝੋਨਾ। ਵੇਖੋ ਜੀ।